ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਇਸ ਸਥਾਨ ਦੀ ਕਾਰ ਸੇਵਾ ਚੱਲੀ ਆ ਨਾ, ਸੰਨ ਉੱਨੀ ਸੌ ਨੱਬੇ ਉੱਨੀ ਸੌ ਇਕਾਨਵੇਂ ਦੇ ਵਿੱਚ ਭਵਾਨੀਗੜ੍ਹ ਵਾਲੇ ਸੰਤਾਂ ਨੇ ਕਰਵਾਈ ਆ, ਸੰਤ ਬਾਬਾ ਕਿਰਪਾਲ ਸਿੰਘ ਜੀ ਉਹਨਾਂ ਨੇ।
ਵੱਡੇ ਤੋਂ ਵੱਡੇ ਵਿਦਵਾਨ ਨੇ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਜਾਵੇ ਕਿ ਇੱਥੇ ਅਸਤ ਪ੍ਰਗਟ ਹੋਏ ਨੇ। ਤਾਂ ਉਸ ਤੋਂ ਬਾਅਦ ਸੰਗਤ ਵੱਲੋਂ ਬੇਨਤੀ ਕੀਤੀ ਗਈ, ਬਾਬਾ ਜੀ ਇਹ ਜਗ੍ਹਾ ਪ੍ਰਗਟ ਹੋਈ ਹੈ।
ਬਾਅਦ ਸਾਰਿਆਂ ਨੇ, ਵਿਦਵਾਨਾਂ ਨੇ ਤੇ ਜੋ ਵੀ ਇੱਥੇ ਮਹਾਂਪੁਰਖ ਸੀਗੇ ਉਹਨਾਂ ਨੇ ਵਿਚਾਰ ਕਰਕੇ ਇਸ ਜਗ੍ਹਾ ਦੇ ਉੱਤੇ ਵਿਸ਼ਾਲ ਸਰੋਵਰ ਆ ਜਿਹੜਾ ਉਹ ਬਣਾਇਆ। ਸਾਹਮਣੇ ਵਾਲੇ ਪਾਸੇ ਹੀ ਗੁਰੂ ਕਾ ਲੰਗਰ। ਇਸ ਪਾਸਿਓਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਸੀ ਤੇ ਸਾਹਮਣੇ ਵਾਲੇ ਪਾਸੇ ਦਰਬਾਰ ਸਾਹਿਬ ਸੁਸ਼ੋਭਿਤ ਨੇ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਦਰਸ਼ਨ ਹੋ ਰਹੇ ਨੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ, ਪਿੰਡ aloarkh, ਜ਼ਿਲ੍ਹਾ ਸੰਗਰੂਰ, ਪੰਜਾਬ। ਇਹ ਸਾਹਮਣੇ ਵਾਲੇ ਪਾਸੇ ਹੀ ਉਹ ਰਮਣੀਕ ਸਥਾਨ ਆ ਸਾਹਮਣੇ ਜੋ ਆਪਾਂ ਨੂੰ ਦਿਖਾਈ ਦੇ ਰਿਹਾ। ਪਹਿਲਾਂ ਆਪਾਂ ਮੇਨ ਸੜਕ ਤੋਂ ਇਸ ਪਾਸੇ ਵੱਲੋਂ ਆਏ ਸੀ। ਸਾਹਮਣੇ ਇਸ ਪਾਸੇ ਨਾਭਾ, ਇਸ ਪਾਸੇ ਭਵਾਨੀਗੜ੍ਹ, ਬਿਲਕੁਲ ਹੀ ਸੜਕ ਦੇ ਉੱਤੇ ਇਹ ਪਿੰਡ ਆ ਜਿਹੜਾ ਉਹ ਵਸਿਆ ਹੋਇਆ aloarkh। ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਇੱਕ ਨਵੇਂ ਦਿਨ ਦੀ ਸ਼ੁਰੂਆਤ ਇੱਕ ਹੋਰ ਇਤਿਹਾਸਿਕ ਗੁਰਸਥਾਨ ਤੋਂ। ਪਿੱਛੇ ਵੀਡੀਓ ਫਰੇਮ ਦੇ ਵਿੱਚ ਤੁਹਾਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਯਾਦਗਾਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਪਿੰਡ aloarkh, ਜ਼ਿਲ੍ਹਾ ਸੰਗਰੂਰ। ਇਹ ਗੁਰਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤੇ ਦੀਵਾਨ ਟੋਡਰਮਲ ਜੀ ਨਾਲ ਸੰਬੰਧਿਤ ਆ। ਇਸ ਵੀਡੀਓ ਦੇ ਵਿੱਚ ਆਪਾਂ ਇਸ ਗੁਰੂ ਇਤਿਹਾਸਿਕ ਸਥਾਨ ਦੇ ਦਰਸ਼ਨ ਦਿਦਾਰੇ ਕਰਾਂਗੇ, ਇਤਿਹਾਸ ਦੀ ਸਾਂਝ ਤੁਹਾਡੇ ਨਾਲ ਪਾਵਾਂਗੇ। ਪਿੰਡ ਦੀ ਗੱਲ ਕਰਾਂ ਤਾਂ ਇਹ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਆ, ਨਾਭਾ ਭਵਾਨੀਗੜ੍ਹ ਰੋਡ ਦੇ ਉੱਤੇ ਸਥਿਤ ਆ। ਗੁਰਦੁਆਰਾ ਸਾਹਿਬ ਯਾਦਗਾਰ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ aloarkh। ਬਾਕੀ ਇਸ ਗੁਰਦੁਆਰਾ ਸਾਹਿਬ ਦਾ ਸੰਪੂਰਨ ਇਤਿਹਾਸ ਦਰਸ਼ਨੀ ਡਿਉਢੀ ਦੇ ਵਿੱਚ ਵੀ ਬਹੁਤ ਸੁੰਦਰ ਲਿਖਿਆ ਹੋਇਆ ਤੇ ਬਾਹਰ ਵਾਲੇ ਪਾਸੇ ਇੱਕ ਬੋਰਡ ਵੀ ਲਾਇਆ ਹੋਇਆ। ਇਸ ਇਤਿਹਾਸਿਕ ਸਥਾਨ ਦੀ ਮਹੱਤਤਾ, ਮਹਾਨਤਾ ਬਹੁਤ ਜ਼ਿਆਦਾ, ਕਿਉਂਕਿ ਇਸ ਇਤਿਹਾਸਿਕ ਸਥਾਨ ਤੇ, ਜਾਂ ਮੈਂ ਕਹਾਂ ਇਸ ਧਰਤੀ ਤੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਜੋ ਅਸਥ ਨੇ, ਜਦੋਂ ਉਹਨਾਂ ਦਾ ਸੰਸਕਾਰ ਹੁੰਦਾ, ਸਰਹੰਦ ਦੀਵਾਨ ਟੋਡਰਮਲ ਜੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰ ਦਿੰਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਦੇ ਜੋ ਅਸਥ ਸੀਗੇ ਉਹਨਾਂ ਨੂੰ ਇਸ ਜਗ੍ਹਾ ਦੇ ਉੱਤੇ ਲਿਆਂਦਾ ਜਾਂਦਾ ਤੇ ਉੱਥੇ ਅੱਜ ਥੜਾ ਸਾਹਿਬ ਸੁਸ਼ੋਭਿਤ ਨੇ, ਅਸਥ ਹੇਠਾਂ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪਵਿੱਤਰ ਸਰੋਵਰ ਬਣਿਆ ਹੋਇਆ ਤੇ ਇਸੇ ਹੀ ਪਿੰਡ ਦੇ ਨਾਲ ਤਿੰਨ ਕਿਲੋਮੀਟਰ ਅੱਗੇ ਪਿੰਡ ਕਾਕੜਾ। ਕਾਕੜਾ ਪਿੰਡ ਦੀਵਾਨ ਟੋਡਰਮਲ ਜੀ ਦਾ ਅਸਲੀ ਪਿੰਡ, ਜਿੱਥੋਂ ਦੇ ਉਹ ਰਹਿਣ ਵਾਲੇ ਸੀਗੇ ਤੇ ਸਰਹੰਦ ਸੂਬੇਦਾਰ ਕੋਲੇ ਉਹ ਨੌਕਰੀ ਕਰਦੇ ਸੀ। ਬਾਕੀ ਅੱਗੇ ਵੀਡੀਓ ਦੇ ਵਿੱਚ ਆਪਾਂ ਇਤਿਹਾਸ ਬਾਰੇ ਜਿਹੜੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁੰਦਰ ਦਰਸ਼ਨੀ ਡਿਉਢੀ ਦੇ ਦਰਸ਼ਨ ਹੋ ਰਹੇ ਨੇ, ਸੰਗਤਾਂ ਦੂਰੋਂ ਨੇੜਿਓਂ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਤੋਂ ਮੰਨਤਾਂ ਨੇ ਮੂੰਹ ਮੰਗੀਆਂ ਉਹ ਪਾਉਂਦੀਆਂ ਨੇ। ਬਹੁਤ ਹੀ ਰਮਣੀਕ ਸਥਾਨ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਦਰਸ਼ਨੀ ਡਿਉਢੀ ਦੇ ਵਿੱਚ ਬਿਲਕੁਲ ਵੱਡੇ ਬੋਰਡ ਤੇ ਬਹੁਤ ਸਾਫ਼ ਇਸ ਜਗ੍ਹਾ ਦਾ ਇਤਿਹਾਸ ਲਿਖ ਕੇ ਲਾਇਆ ਹੋਇਆ ਤੁਹਾਡੀ ਵੀਡੀਓ ਸਕਰੀਨ ਤੇ ਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਵੀ ਸਕਦੇ ਹੋ। ਮੈਂ ਇੱਥੇ ਵੀਡੀਓ ਨੂੰ ਰੋਕਦਾ ਥੋੜਾ ਸਮਾਂ ਤੇ ਇਸ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦਾ। ਇਹ ਸੁੰਦਰ ਰਸਤਾ ਅੱਗੇ ਦਰਬਾਰ ਸਾਹਿਬ ਵੱਲ ਨੂੰ ਜਾ ਰਿਹਾ। ਪਹਿਲਾਂ ਆਪਾਂ ਦਰਬਾਰ ਸਾਹਿਬ ਦਰਸ਼ਨ ਦਿਦਾਰੇ ਕਰਦੇ ਹਾਂ, ਨਮਸਕਾਰ ਕਰਦੇ ਹਾਂ ਤੇ ਉਸ ਤੋਂ ਬਾਅਦ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਵੱਡੀ ਬਣੀ ਹੋਈ ਆ। ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਜਾਂਦੀ ਸੰਗਤ ਲਈ ਲੰਗਰ ਦਾ ਪ੍ਰਬੰਧ ਆ, ਦੀਵਾਨ ਹਾਲ ਤੇ ਹੋਰ ਕਈ ਇਮਾਰਤਾਂ ਬਣੀਆਂ ਹੋਈਆਂ ਨੇ। ਬਾਅਦ ਦੇ ਵਿੱਚ ਆਪਾਂ ਸੰਖੇਪ ਦੇਖਦੇ ਹਾਂ। ਤੇ ਇੱਧਰ ਇਹ ਵੀ ਜਗ੍ਹਾ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਬਾਲਣ ਰੱਖਣ ਲਈ ਜਾਂ ਹੋਰ ਜੋ ਬੜੇ ਸਮਾਗਮ ਹੁੰਦੇ ਨੇ ਉਹਨਾਂ ਦੇ ਮੁੱਖ ਰੱਖਦੇ ਬਣੀ ਹੋਈ ਆ। ਆਓ ਅੱਗੇ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਸਿਮਰੀਐ, ਘਰ ਨੌ ਨਿਧ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਇਹ ਪਵਿੱਤਰ ਸਥਾਨ ਨੌਵੀਂ ਪਾਤਸ਼ਾਹੀ ਜੀ, ਸਿੱਖਾਂ ਦੇ ਨੌਵੇਂ ਗੁਰੂ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਤਿੰਨ ਸੌ ਸਿੰਘਾਂ ਦੇ ਜਥੇ ਸਮੇਤ ਪਹੁੰਚੇ ਸੀ। ਉਸ ਸਮੇਂ ਉਹਨਾਂ ਨਾਲ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਤੇ ਮਾਮਾ ਕਿਰਪਾਲ ਚੰਦ ਜੀ ਤੇ ਹੋਰ ਸਿੰਘ ਸੀਗੇ ਜਿਹੜੇ ਉਹ ਉਹਨਾਂ ਦੇ ਨਾਲ ਸੀ। ਇਸ ਸਥਾਨ ਦੇ ਉੱਤੇ ਆ ਕੇ ਬਿਰਾਜਦੇ ਨੇ। ਇਹ ਜਿਹੜੀ ਸਾਰੀ ਜ਼ਮੀਨ, ਇਹ ਸੁੰਦਰ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ ਆਪਾਂ, ਇਹ ਟੋਡਰਮਲ ਜੀ ਦੀ ਜਗ੍ਹਾ ਸੀ ਜਿਨ੍ਹਾਂ ਦਾ ਪਿੰਡ ਕਾਕੜਾ ਇੱਥੋਂ ਥੋੜੀ ਦੂਰੀ ਤੇ ਹੀ ਸਥਿਤ ਆ। ਟੋਡਰਮਲ ਜੀ ਜਿਹੜੇ ਬਾਅਦ ਦੇ ਵਿੱਚ ਸੂਬੇਦਾਰ ਸਰਹੰਦ ਵਜ਼ੀਰ ਖਾਨ ਕੋਲ ਦੀਵਾਨ ਦਾ ਅਹੁਦਾ ਜਿਹੜਾ ਉਹ ਪ੍ਰਾਪਤ ਕਰਦੇ ਨੇ। ਇਸ ਇਤਿਹਾਸ ਬਾਰੇ ਆਪਾਂ ਬਾਅਦ ਦੇ ਵਿੱਚ ਸ਼ੇਅਰ ਕਰਦੇ ਹਾਂ ਜਾਣਕਾਰੀ। ਪਹਿਲਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਉਂਦੇ ਨੇ ਤਾਂ ਟੋਡਰਮਲ ਜੀ ਉਹਨਾਂ ਦੀ ਬਹੁਤ ਸੱਚੇ ਦਿਲੋਂ ਸੇਵਾ ਕਰਦੇ ਨੇ। ਇੱਥੇ ਗੁਰੂ ਸਾਹਿਬ ਉਹਨਾਂ ਨੂੰ ਸਿੱਖੀ ਦੀ ਦਾਤ ਬਖਸ਼ਦੇ ਨੇ ਤੇ ਗੁਰੂ ਘਰ ਦਾ ਸੇਵਕ ਬਣਾਉਂਦੇ ਨੇ। ਉਹਨਾਂ ਦਾ ਸਾਰਾ ਪਰਿਵਾਰ ਹੀ ਤਨਦੇਹੀ ਨਾਲ ਸੇਵਾ ਕਰਦਾ। ਇਹ ਜ਼ਮੀਨ ਵੀ ਦੀਵਾਨ ਟੋਡਰਮਲ ਜੀ ਦੀ ਸੀਗੀ। ਦੁਬਾਰਾ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਵਾਂ। ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਇੱਥੋਂ ਜਾਣ ਲੱਗਦੇ ਨੇ ਤਾਂ ਟੋਡਰਮਲ ਜੀ ਬੇਨਤੀ ਕਰਦੇ ਨੇ ਕਿ ਉਹਨਾਂ ਨੂੰ ਵੀ ਆਪਣੇ ਨਾਲ ਸੇਵਾ ਕਰਨ ਲਈ ਜਥੇ 'ਚ ਸ਼ਾਮਿਲ ਕਰਨ। ਤਾਂ ਗੁਰੂ ਸਾਹਿਬ ਉਹਨਾਂ ਨੂੰ ਇਹ ਕਹਿ ਕੇ ਅੱਗੇ ਕੰਮਕਾਰ ਕਰਨ ਲਈ ਛੱਡ ਕੇ ਜਾਂਦੇ ਨੇ ਕਿ ਅਸੀਂ ਤੁਹਾਡੀ ਸੇਵਾ ਬਾਅਦ ਦੇ ਵਿੱਚ ਆ ਕੇ ਲਵਾਂਗੇ, ਸਾਡੀ ਕੋਈ ਵੀ ਵਸਤੂ ਤੁਹਾਡੇ ਕੋਲ ਆਵੇ ਤਾਂ ਉਸ ਨੂੰ ਸੰਭਾਲ ਕੇ ਰੱਖਣਾ ਤੇ ਖੂਬ ਕਮਾਈ ਕਰਨਾ, ਚੰਗੇ ਕੰਮ ਕਰਨਾ ਤੇ ਗੁਰੂ ਘਰ ਦੀ ਸੇਵਾ ਕਰਨਾ। ਅਜਿਹਾ ਕਹਿ ਕੇ ਗੁਰੂ ਸਾਹਿਬ ਇੱਥੋਂ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਟੋਡਰਮਲ ਜੀ ਨੂੰ ਦੀਵਾਨ ਦੀ ਹੈ ਜਿਹੜੀ ਉਹ ਉਪਾਧੀ ਮਿਲਦੀ ਆ ਸਰਹੰਦ ਵਜ਼ੀਰ ਖਾਨ ਦੇ ਕੋਲ। ਇਹ ਸੁੰਦਰ ਦਰਬਾਰ ਸਾਹਿਬ ਆਪਾਂ ਦੇਖ ਰਹੇ ਹਾਂ, ਇੱਥੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਨਤਮਸਤਕ ਹੁੰਦੀਆਂ ਨੇ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਹੋਰ ਜਿਹੜੇ ਗੁਰਮਤਿ ਦੇ ਸਾਰੇ ਦਿਹਾੜੇ ਆ ਉਹ ਉਚੇਚੇ ਤੌਰ ਤੇ ਮਨਾਏ ਜਾਂਦੇ ਨੇ। ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਦੀਵਾਨ ਟੋਡਰਮਲ ਜੀ ਜ਼ਮੀਨ ਦੇ ਉੱਤੇ ਮੋਹਰਾਂ ਵਿਛਾ ਕੇ ਜ਼ਮੀਨ ਖਰੀਦ ਕੇ ਸਰਹੰਦ ਦੇ ਵਿੱਚ ਕਰਦੇ ਨੇ। ਉਸ ਤੋਂ ਬਾਅਦ ਅਗਲੇ ਦਿਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਅਸਥ ਇਕੱਠੇ ਕਰਨ ਤੋਂ ਬਾਅਦ ਉਹ ਭਾਈ ਸੰਗਤ ਸਿੰਘ ਜੀ ਉਹਨਾਂ ਨੂੰ ਇੱਧਰ aloarkh ਵੱਲ ਰਵਾਨਾ ਕਰਦੇ ਨੇ ਤੇ ਭਾਈ ਸਾਹਿਬ ਉਹਨੀ ਇਸ ਜਗ੍ਹਾ ਤੇ ਪਹੁੰਚ ਕੇ ਜਿਸ ਜਗ੍ਹਾ ਤੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ, ਇੱਥੇ ਆ ਕੇ ਉਹ ਇੱਕ ਟੋਆ ਪੁੱਟ ਕੇ ਉਹਦੇ ਵਿੱਚ ਅਸਥ ਸੰਭਾਲ ਦਿੰਦੇ ਨੇ ਤੇ ਉੱਤੇ ਥੜਾ ਸਾਹਿਬ ਬਣਾ ਦਿੰਦੇ ਨੇ। ਅਜਿਹਾ ਇਤਿਹਾਸ ਆ ਇਸ ਸਥਾਨ ਦਾ। ਇਹ ਅਸਥ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇਸ ਸਥਾਨ ਦੀ ਸੇਵਾ ਚੱਲੀ ਸੀ, ਉਸ ਸਮੇਂ ਸਾਰੀ ਸੰਗਤ ਨੂੰ ਦਰਸ਼ਨ ਕਰਨ ਲਈ ਰੱਖੇ ਵੀ ਗਏ ਸੀ, ਕਿਉਂਕਿ ਉਸ ਸਮੇਂ ਇਹ ਅਸਥ ਹੇਠਾਂ ਤੋਂ ਮਿਲੇ ਸੀ। ਤੇ ਉਸ ਤੋਂ ਬਿਨਾਂ ਇੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਜੋ ਮਾਨਤਾ ਸੁਣੀ ਆ ਇਸ ਸਥਾਨ ਤੋਂ ਜਾਂ ਇਤਿਹਾਸ ਦੇ ਸਰੋਤਾਂ ਤੋਂ ਪਤਾ ਲੱਗਿਆ ਕਿ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਤੱਕ ਵੀ ਇੱਥੇ ਪੱਥਰਾਂ ਦੇ ਉੱਤੇ ਦੇਖੇ ਗਏ ਸੀ, ਜਿਹੜੇ ਬਹੁਤ ਸੰਗਤ ਨੇ ਦਰਸ਼ਨ ਕੀਤੇ ਆ। ਤੁਹਾਡੀ ਵੀਡੀਓ ਸਕਰੀਨ ਦੇ ਉੱਤੇ ਉਸ ਪੱਥਰ ਦਾ ਇੱਕ ਛੋਟਾ ਹਿੱਸਾ ਜੋ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਭਾਲ ਕੇ ਰੱਖਿਆ ਗਿਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਰਿਫਲੈਕਸ਼ਨ ਹੋਣ ਕਰਕੇ ਸ਼ਾਇਦ ਦਰਸ਼ਨ ਨਾ ਹੋਣ, ਪਰ ਇਹ ਉਹੀ ਪੱਥਰ ਆ ਜਿਹਦੇ ਉੱਤੇ ਮਾਤਾ ਜੀ ਦੇ ਪੈਰਾਂ ਦੇ ਨਿਸ਼ਾਨ ਨੇ ਜਿਹੜੇ ਉਹ ਦਿਖਾਈ ਦਿੱਤੇ ਸੀ। ਅਜਿਹਾ ਇਤਿਹਾਸ ਸਾਂਭੀ ਬੈਠਾ ਇਹ ਸਥਾਨ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਆਪਾਂ ਕਰ ਰਹੇ ਹਾਂ ਤੇ ਇੱਥੋਂ ਹੀ ਭਾਈ ਹਰਮੀਤ ਸਿੰਘ ਜੀ ਨੇ, ਜਿਹੜੇ ਇੱਥੇ ਗ੍ਰੰਥੀ ਸਿੰਘ ਸਾਹਿਬਾਨ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਨੇ, ਉਹਨਾਂ ਨਾਲ ਆਪਣੀ ਗੱਲਬਾਤ ਹੋਈ ਆ ਤੇ ਉਹਨਾਂ ਨਾਲ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਤੁਹਾਡੀ ਵੀ ਸਾਂਝ ਪਵਾਉਂਦੇ ਆ ਤੇ ਗੱਲਬਾਤ ਕਰਦੇ ਆ ਬਾਬਾ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਤੇ Gurudwara Sahib Aloarkh ਜਿੱਥੇ ਆਪਾਂ ਖੜੇ ਆ, ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਸਾਂਝੀ ਕਰਿਓ।
ਗੁਰੂ ਪਿਆਰੀ ਸਤਿ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਮਾਤਾ ਗੁਜਰ ਕੌਰ ਜੀ, ਨਾਲ ਬੀਬੀ ਨਾਨਕੀ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਮਾ ਜੀ ਕਿਰਪਾਲ ਚੰਦ ਅਤੇ ਤਿੰਨ ਸੌ ਸਿੰਘ ਸਿੰਘਣੀਆਂ ਜਥੇ ਸਮੇਤ ਇਸ ਸਥਾਨ ਤੇ ਪਹੁੰਚੇ। ਜਿਸ ਸਥਾਨ ਤੇ ਗੁਰੂ ਪਿਆਰੇ ਸੰਗਤ ਜੀਓ ਮਹਾਰਾਜ ਜੀ ਨੇ ਆਸਣ ਲਾਏ, ਉਹ ਜਗ੍ਹਾ ਲਗਭਗ ਸਾਰੀ ਦੀ ਸਾਰੀ ਦੀਵਾਨ ਟੋਡਰਮਲ ਜੀ ਉਹਨਾਂ ਦੀ ਜ਼ਮੀਨ ਸੀ। ਇੱਥੇ ਉਸ ਵੇਲੇ ਬਿਰਾਨ ਝੜੀ ਹੁੰਦੀ ਸੀ ਜਿੱਥੇ ਸਾਧੂ ਰਹਿੰਦੇ ਸਨ। ਉਹਨਾਂ ਵੱਲੋਂ ਦੀਵਾਨ ਟੋਡਰਮਲ ਜੀ ਨੂੰ ਬੇਨਤੀ ਕੀਤੀ ਗਈ, ਕਿਉਂਕਿ ਉਹਨਾਂ ਦੇ ਸਾਥੀ ਸਨ ਸਾਧੂ, ਵੀ ਆਪ ਜੀ ਦੀ ਜਗ੍ਹਾ ਤੇ ਮਹਾਰਾਜ ਜੀ ਪਹੁੰਚੇ ਹਨ, ਜਥਾ ਪਹੁੰਚਿਆ ਹੈ, ਆਪ ਜੀ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੋ। ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਪਰਿਵਾਰ ਸਮੇਤ ਲੰਗਰ ਪਾਣੀ ਤਿਆਰ ਕਰਕੇ ਇਸ ਸਥਾਨ ਤੇ ਪਹੁੰਚੇ ਅਤੇ ਮਹਾਰਾਜ ਜੀ ਦੀ ਸੇਵਾ ਕੀਤੀ ਲੰਗਰ ਪਾਣੀ ਦੀ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਮਹਾਰਾਜ ਜੀ ਇਸ ਸਥਾਨ ਤੋਂ ਭਵਾਨੀਗੜ੍ਹ ਸ਼ਹਿਰ ਨੂੰ ਜਾਣ ਲੱਗੇ ਤਾਂ ਦੀਵਾਨ ਟੋਡਰਮਲ ਜੀ ਵੱਲੋਂ ਬੇਨਤੀ ਕੀਤੀ ਗਈ ਕਿ ਮਹਾਰਾਜ ਜੀ, ਜਾਂ ਤਾਂ ਆਪ ਜੀ ਸਾਡੇ ਪਰਿਵਾਰ ਸਮੇਤ ਸਾਨੂੰ ਵੀ ਜਥੇ ਨਾਲ ਲੈ ਚੱਲੋ ਜਾਂ ਆਪ ਜੀ ਕੁਛ ਦਿਨ ਇੱਥੇ ਹੋਰ ਠਹਿਰੋ। ਉਸ ਤੋਂ ਬਾਅਦ ਮਹਾਰਾਜ ਜੀ ਨੇ ਦੀਵਾਨ ਟੋਡਰਮਲ ਜੀ ਨੂੰ ਭਵਿੱਖਤ ਵਚਨ ਕੀਤੇ ਕਿ ਆਪ ਜੀ ਦੀ ਸੇਵਾ ਤੋਂ ਅਸੀਂ ਬਹੁਤ ਖੁਸ਼ ਹਾਂ। ਆਪ ਜੀ ਜੋ ਵੀ ਵਪਾਰ ਕਰਦੇ ਹੋ ਆਪਣੀ ਇਮਾਨਦਾਰੀ ਤਨਦੇਹੀ ਨਾਲ ਕਰੀ ਜਾਣਾ, ਆਪ ਜੀ ਲਵੇ ਆਉਣ ਵਾਲੇ ਸਮੇਂ 'ਚ ਧਨ ਦੌਲਤ ਦੀ ਕਮੀ ਨਹੀਂ ਰਹਿਣੀ, ਪਰ ਇੱਕ ਇੱਕ ਵਚਨ ਯਾਦ ਰੱਖਿਓ ਕਿ ਉਹ ਧਨ ਦੌਲਤ ਹੈ ਜੋ ਵੀ ਗੁਰੂ ਮਹਾਰਾਜ ਦੀ ਸੇਵਾ 'ਚ ਹੀ ਲੱਗਣੀ ਹੈ ਆਪ ਜੀ ਦੀ। ਉਸ ਤੋਂ ਬਾਅਦ ਗੁਰੂ ਪਿਆਰੀ ਸੰਗਤ ਜੀਓ, ਆਪ ਭਲੀ ਭਾਂਤ ਜਾਣਦੇ ਹੋ ਕਿਵੇਂ ਪਰਿਵਾਰ ਵਿਛੋੜਾ ਹੋਇਆ। ਉਸ ਤੋਂ ਬਾਅਦ ਛੋਟੇ ਬੱਚਿਆਂ ਦੀ ਸ਼ਹੀਦੀ ਕੀਤੀ ਗਈ। ਉਸ ਤੋਂ ਬਾਅਦ ਜਦੋਂ ਦੀਵਾਨ ਟੋਡਰਮਲ ਜੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਮਹਾਰਾਜ ਜੀ ਦੇ ਕੀਤੇ ਬਚਨ ਯਾਦ ਆਏ ਕਿ ਮਹਾਰਾਜ ਨੇ ਬਚਨ ਯਾਦ ਕੀਤੇ ਸੀ, ਆਉਣ ਵਾਲੇ ਸਮੇਂ 'ਚ ਤੁਹਾਤੋਂ ਸੇਵਾ ਲਿੱਤੀ ਜਾਏਗੀ, ਆਪ ਜੀ ਲਵੇ ਧਨ ਦੌਲਤ ਦੀ ਕਮੀ ਨਹੀਂ ਰਹਿਣੀ। ਦੀਵਾਨ ਟੋਡਰਮਲ ਜੀ ਜੋ ਕਿ ਸੂਬਾ ਸਰਹੰਦ ਦੇ ਦੀਵਾਨ ਬਣ ਚੁੱਕੇ ਹਨ, ਉਹਨਾਂ ਵੱਲੋਂ ਜਿੱਥੋਂ ਕੁ ਤੱਕ ਪਹੁੰਚ ਕੀਤੀ ਗਈ ਉੱਥੋਂ ਤੱਕ ਪਹੁੰਚ ਕਰਕੇ ਉਹਨਾਂ ਵੱਲੋਂ ਫਤਿਹਗੜ੍ਹ ਸਾਹਿਬ, ਜਿੱਥੇ ਜੋਤੀ ਸਰੂਪ ਗੁਰਦੁਆਰਾ ਬਣਿਆ ਹੋਇਆ ਹੈ, ਪਿੰਡ ਆਤੇਵਾਲ ਪਿੰਡ, ਉੱਥੋਂ ਜ਼ਮੀਨ ਖਰੀਦੀ ਗਈ। ਸੂਬਾ ਸਰਹੰਦ ਵੱਲੋਂ ਮੰਗ ਕੀਤੀ ਗਈ, ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦੀ ਗਈ। ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਵੱਲੋਂ ਉਹਨਾਂ ਦੇ ਭਰਾ ਅਤੇ ਉਹਨਾਂ ਦੀ ਘਰਵਾਲੀ ਅਤੇ ਹੋਰ ਸਿੰਘ ਸਿੰਘਣੀਆਂ ਵੱਲੋਂ ਮਾਤਾ ਜੀ ਅਤੇ ਬੱਚਿਆਂ ਦੇ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਜਦੋਂ ਅਸਥ ਚੁਗਣ ਦੀ ਰਸਮ ਅਦਾ ਹੁੰਦੀ ਹੈ, ਉਸ ਵੇਲੇ ਜੋ ਵੱਡੀ ਗਾਗਰ ਸੀ ਉਹ ਉਹ ਗਾਗਰ ਨੂੰ ਤਾਂ ਉਸੇ ਸਥਾਨ ਤੇ ਟੋਆ ਪੁੱਟ ਕੇ ਰੱਖ ਦਿੱਤਾ ਗਿਆ। ਜੋ ਛੋਟੀ ਗਾਗਰ ਸੀ, ਭਾਈ ਜੋਧ ਸਿੰਘ ਜੀ ਜੋ ਕਿ ਇਸੇ ਨਗਰ ਦੇ ਵਾਸੀ ਸਨ, ਉਹ ਵੀ ਉਹਨਾਂ ਦੇ ਸਾਥੀ ਸਨ ਦੀਵਾਨ ਟੋਡਰਮਲ ਜੀ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਕਿ ਭਾਈ ਸਾਹਿਬ ਜੀ, ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਛੋਟੀ ਗਾਗਰ ਆਪ ਜੀ ਮੈਨੂੰ ਦੇ ਦੇਵੋ, ਕਿਰਪਾ ਮੇਰੀ ਬੇਨਤੀ ਸਵੀਕਾਰ ਕਰਨੀ। ਇਹ ਗਾਗਰ ਮੈਂ ਲਿਜਾ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਸਾਰਾ ਬੱਚਿਆਂ ਦੀ ਸ਼ਹੀਦੀ ਦਾ ਦ੍ਰਿਸ਼ਟਾਂਤ ਦੱਸਣਾ ਚਾਹੁੰਦਾ ਹਾਂ। ਦੀਵਾਨ ਟੋਡਰਮਲ ਜੀ ਉਹਨਾਂ ਦੀ ਬੇਨਤੀ ਸੁਣ ਕੇ ਉਹ ਗਾਗਰ ਭਾਈ ਜੋਧ ਸਿੰਘ ਜੀ ਨੂੰ ਦਿੱਤੀ ਅਤੇ ਭਾਈ ਜੋਧ ਸਿੰਘ ਜੀ ਪੈਦਲ ਯਾਤਰਾ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ।
ਉਸ ਤੋਂ ਬਾਅਦ ਜੋ ਜੋ ਸਾਧੂ ਇੱਥੇ ਸੇਵਾ ਕਰਦੇ ਹਨ, ਉਹਨਾਂ ਉਹਨਾਂ ਨੂੰ ਦੱਸਿਆ ਗਿਆ ਕਿ ਬੱਚਿਆਂ ਤੇ ਮਾਤਾ ਜੀ ਦੀ ਅਸਥੀਆਂ ਸਨ, ਤਾਂ ਉਹਨਾਂ ਸਾਧੂਆਂ ਨੂੰ ਵੀ ਸਾਧੂ ਨੂੰ ਵੀ ਬਚਨ ਮਹਾਰਾਜ ਦੇ ਕਿੱਥੋਂ ਯਾਦ ਆਏ, ਕਿਉਂਕਿ ਉਸ ਸਮੇਂ ਜਦੋਂ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੋਂ ਭਵਾਨੀਗੜ੍ਹ ਨੂੰ ਗਏ ਸਨ, ਇੱਥੇ ਮੰਜੀ ਥੜਾ ਸਾਹਿਬ ਤਿਆਰ ਕਰਕੇ ਮੰਜੀ ਥਾਪ ਗਏ ਸਨ ਅਤੇ ਸਾਧੂ ਨੂੰ ਬਚਨ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ 'ਚ ਆਪ ਜੀ ਲਵੇ ਸਾਡੀ ਕੋਈ ਵਸਤੂ ਆਵੇਗੀ, ਆਪਣੀ ਜਾਣ ਕੇ ਉਸ ਨੂੰ ਸਾਂਭ ਕੇ ਰੱਖਣਾ। ਉਸ ਤੋਂ ਬਾਅਦ ਸਾਧੂ ਵੱਲੋਂ ਭਾਈ ਜੋਧ ਸਿੰਘ ਜੀ ਨੂੰ ਬੇਨਤੀ ਕੀਤੀ ਗਈ ਕਿ ਆਪ ਜੀ ਪਿੱਛੇ ਮੁਗਲ ਰਾਜ ਸਿਪਾਹੀ ਲੱਗੇ ਹੋਏ ਹਨ, ਉਹ ਕੁਛ ਵੀ ਕਰ ਸਕਦੇ ਹਨ, ਵੀ ਆਪਣੀ ਬੇਅਦਬੀ ਵੀ ਕਰ ਸਕਦੇ ਹਨ ਫੁੱਲਾਂ ਦੀ। ਬੇਨਤੀ ਹੈ ਕਿ ਆਪ ਜੀ ਇਸ ਥੜੇ ਦੇ ਸੱਜੇ ਹੱਥ ਟੋਆ ਪੁੱਟ ਕੇ ਇੱਥੇ ਹੀ ਇਹਨਾਂ ਨੂੰ ਰੱਖ ਗਿਆ, ਪੈਦਲ ਪੈਦਲ ਜਾਓ। ਉਸ ਤੋਂ ਬਾਅਦ ਭਾਈ ਜੋਧ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਵੱਲ ਪੈਦਲ ਯਾਤਰਾ ਕਰਕੇ ਪਹੁੰਚੇ ਤੇ ਉਹਨਾਂ ਨੂੰ ਸਾਰਾ ਕੁਛ ਬੱਚਿਆਂ ਦੀ ਸ਼ਹੀਦੀ ਬਾਰੇ ਡਿਸਾਂ ਦੱਸਿਆ ਗਿਆ। ਉਸ ਤੋਂ ਪਹਿਲਾਂ ਨੂਰਾ ਮਾਹੀ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਭ ਕੁਝ ਪਤਾ ਹੀ ਲੱਗ ਗਿਆ ਸੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਚਨ ਕੀਤੇ ਗਏ ਕਿ ਆਪ ਜੀ ਜੋ ਜਿਸ ਵੀ ਸਥਾਨ ਤੇ ਉਸ ਅਸਥੀਆਂ ਨੂੰ ਰੱਖ ਕੇ ਆਏ ਹੋ, ਉਸ ਜਗ੍ਹਾ ਨੂੰ ਪਵਿੱਤਰ ਹੈ, ਉਸ ਉਸ ਨੂੰ ਮੁੜ ਕੇ ਉੱਥੋਂ ਕੱਢਿਆ ਨਾ ਜਾਵੇ। ਉਸ ਤੋਂ ਬਾਅਦ ਗੁਰੂ ਪਿਆਰੇ ਸੰਗਤ ਜੀ ਉੱਨੀ ਸੌ ਨੱਬੇ ਵਿੱਚ ਨਵੇਂ ਸਥਾਨ ਦੀ ਜਦੋਂ ਸੇਵਾ ਚੱਲੀ ਤਾਂ ਥੜਾ ਸਾਹਿਬ ਦੀ ਪਟਾਈ ਕੀਤੀ ਗਈ, ਉਹ ਅਸਤ ਪ੍ਰਗਟ ਹੋਏ ਉੱਨੀ ਸੌ ਨੱਬੇ 'ਚ। ਲਗਭਗ ਦੋ ਮਹੀਨੇ ਸੰਗਤ ਉਸ ਹਸਤੀਆਂ ਦੇ ਦਰਸ਼ਨ ਵੀ ਕਰਦੇ ਰਹੇ। ਉਸ ਤੋਂ ਬਾਅਦ ਜਿਹਨਾਂ ਬਾਬਾ ਜੀ ਦੀ, ਬਾਬਾ ਕਿਰਪਾਲ ਸਿੰਘ ਜੀ, ਉਹਨਾਂ ਦੀ ਸੇਵਾ ਚੱਲਦੀ ਹੈ, ਕਾਰ ਸੇਵਾ, ਉਹਨਾਂ ਵੱਲੋਂ ਸੰਗਤ ਨੂੰ ਇਕੱਠ ਕੀਤਾ ਗਿਆ, ਉਹਨਾਂ ਨਾਲ ਵਿਚਾਰ ਕੀਤਾ ਗਿਆ। ਵੱਡੇ ਤੋਂ ਵੱਡੇ ਵਿਦਵਾਨ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਜਾਵੇ ਕਿ ਇੱਥੇ ਅਸਤ ਪ੍ਰਗਟ ਹੋਏ ਹਨ। ਤਾਂ ਉਸ ਤੋਂ ਬਾਅਦ ਸੰਗਤ ਵੱਲੋਂ ਬੇਨਤੀ ਕੀਤੀ ਗਈ, ਬਾਬਾ ਜੀ ਇਹ ਜਗ੍ਹਾ ਪ੍ਰਗਟ ਹੋਈ ਹੋਈ ਹੈ, ਫੁੱਲਾਂ ਦੀ ਬੇਅਦਬੀ ਹੋ ਸਕਦੀ ਹੈ। ਸੰਗਤ ਵੱਲੋਂ ਬਾਬਾ ਜੀ ਨੂੰ ਬੇਨਤੀ ਕੀਤੀ ਗਈ ਕਿ ਜਿਸ ਜਗ੍ਹਾ ਤੋਂ ਉਸ ਅਸਤ ਨਿਕਲਿਆ ਹਨ ਉਸੇ ਜਗ੍ਹਾ ਤੇ ਰੱਖ ਕੇ ਉੱਥੇ ਥੜਾ ਸਾਹਿਬ ਬਣਾ ਦਿੱਤਾ ਜਾਵੇ। ਉਸ ਤੋਂ ਬਾਅਦ ਉਸੇ ਜਗ੍ਹਾ ਤੇ ਥੜਾ ਸਾਹਿਬ ਕੱਚ ਦੇ ਬਰਤਨ ਵਿੱਚ ਪਾ ਕੇ ਰੱਖ ਕੇ ਥੜਾ ਸਾਹਿਬ ਬਣਾ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਹਰਮੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਨਾਲ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸੰਖੇਪ ਜਾਣਕਾਰੀ ਆ ਉਹ ਸਾਂਝੀ ਕੀਤੀ ਆ। ਗੁਰਦੁਆਰਾ ਸਾਹਿਬ ਦੇ ਵਿੱਚ ਸਰੋਵਰ ਵੀ ਬਣੇ ਹੋਏ ਨੇ। ਸਰੋਵਰ ਦੀ ਵੀ ਇੱਕ ਵਿਸ਼ੇਸ਼ ਮਹਾਨਤਾ ਇਹ ਆ, ਜਦੋਂ ਇਸ ਸਥਾਨ ਦੀ ਕਾਰ ਸੇਵਾ ਚੱਲੀ ਆ ਨਾ ਸੰਨ ਉੱਨੀ ਸੌ ਨੱਬੇ ਉੱਨੀ ਸੌ ਇਕਾਨਵੇਂ ਦੇ ਵਿੱਚ ਭਵਾਨੀਗੜ੍ਹ ਵਾਲੇ ਸੰਤਾਂ ਨੇ ਕਰਵਾਈ ਆ, ਸੰਤ ਬਾਬਾ ਕਿਰਪਾਲ ਸਿੰਘ ਜੀ ਉਹਨਾਂ ਨੇ, ਤਾਂ ਉਦੋਂ ਦੱਸਦੇ ਨੇ ਵੀ ਇਹ ਸਾਹਮਣੇ ਵਾਲੇ ਪਾਸੇ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਥੜਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਨੇ, ਉਹਦੇ ਬਿਲਕੁਲ ਹੀ ਸਾਹਮਣੇ ਵਾਲੇ ਪਾਸੇ ਇਸ ਜਗ੍ਹਾ ਤੇ ਕਾਫੀ ਦਿਨ ਪਾਣੀ ਰਿਸਦਾ ਰਿਹਾ। ਪਾਣੀ ਰਿਸਦਾ ਸੀ ਤਾਂ ਸੰਗਤਾਂ ਜਿਵੇਂ ਦੂਰੋਂ ਨੇੜਿਓਂ ਆਈਆਂ ਹੋਈਆਂ ਸੀ ਜਾਂ ਆਉਂਦੀਆਂ ਸੀ, ਉਹਨਾਂ ਨੇ ਉਹ ਜਲ ਛਕਿਆ ਵੀ, ਤੇ ਉਹ ਪਾਣੀ ਕਾਫੀ ਇੱਥੇ ਉਹਦੇ ਬਰਤਨ ਨੇ ਜਿਹੜੇ ਉਹ ਭਰ ਗਏ ਸੀ, ਇਕੱਠੇ ਹੋ ਗਏ ਸੀ। ਉਸ ਤੋਂ ਬਾਅਦ ਸਾਰਿਆਂ ਨੇ, ਵਿਦਵਾਨਾਂ ਨੇ ਤੇ ਜੋ ਵੀ ਇੱਥੇ ਮਹਾਂਪੁਰਖ ਸੀਗੇ, ਉਹਨਾਂ ਨੇ ਵਿਚਾਰ ਕਰਕੇ ਇਸ ਜਗ੍ਹਾ ਦੇ ਉੱਤੇ ਵਿਸ਼ਾਲ ਸਰੋਵਰ ਆ ਜਿਹੜਾ ਉਹ ਬਣਾਇਆ। ਤੁਹਾਡੀ ਵੀਡੀਓ ਸਕਰੀਨ 'ਚ ਉਹ ਜਲ ਨੂੰ ਇਸ ਜਗ੍ਹਾ ਦੇ ਵਿੱਚ, ਇਸ ਸਰੋਵਰ ਦੇ ਵਿੱਚ ਰਲਾਇਆ ਗਿਆ। ਅੱਜ ਵੀ ਇਸ ਸਰੋਵਰ ਦੀ ਬਹੁਤ ਵੱਡੀ ਮਹਾਨਤਾ, ਕਿਸੇ ਵੀ ਤਰ੍ਹਾਂ ਦੇ ਦੇਹ ਦੀ ਕੋਈ ਰੋਗ ਆ, ਸੱਚੇ ਮਨੋਂ ਗੁਰੂ ਘਰ ਦੇ ਵਿੱਚ ਆ ਕੇ ਨਮਸਕਾਰ ਕਰਕੇ ਅਰਦਾਸ ਬੇਨਤੀ ਜੋਦੜੀ ਗੁਰੂ ਸਾਹਿਬ ਅੱਗੇ ਕਰਕੇ ਇੱਥੇ ਇਸ਼ਨਾਨ ਕਰਨ ਨਾਲ ਦੂਰ ਹੁੰਦੀ ਆ। ਅਜਿਹੀ ਮਹਾਨਤਾ ਮਹੱਤਤਾ ਇਸ ਸਰੋਵਰ ਦੀ। ਬਾਕੀ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਜਾਂਦੀ ਸੰਗਤ ਦੇ ਲਈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਸਾਹਮਣੇ ਵਾਲੇ ਪਾਸੇ ਹੀ ਗੁਰੂ ਕਾ ਲੰਗਰ। ਇਸ ਪਾਸਿਓਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਏ ਸੀ ਤੇ ਸਾਹਮਣੇ ਵਾਲੇ ਪਾਸੇ ਦਰਬਾਰ ਸਾਹਿਬ ਸੁਸ਼ੋਭਿਤ ਨੇ ਤੇ ਇੱਧਰ ਆ ਗੁਰੂ ਕਾ ਲੰਗਰ। ਆਉਂਦੀ ਜਾਂਦੀ ਸੰਗਤ ਲਈ ਹਰ ਸਮੇਂ ਇੱਥੇ ਚਾਹ ਦਾ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਆ ਜਿਹੜਾ ਉਹ ਰਹਿੰਦਾ। ਬਾਕੀ ਵਿਸ਼ੇਸ਼ ਸਮਾਗਮ ਹੁੰਦੇ ਨੇ ਜਦੋਂ, ਉਦੋਂ ਕਾਫੀ ਵੱਡੇ ਪੱਧਰ ਤੇ ਜਿਹੜਾ ਪ੍ਰਬੰਧ ਆ ਉਹ ਕਰਿਆ ਜਾਂਦਾ। ਲੰਗਰ ਹਾਲ ਦੀ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ, ਤੁਹਾਡੀ ਵੀਡੀਓ ਸਕਰੀਨ ਤੇ ਆ। ਹਰ ਸਮੇਂ ਆਉਂਦੀ ਜਾਂਦੀ ਸੰਗਤ ਲਈ ਇੱਥੇ ਚਾਹ ਪ੍ਰਸ਼ਾਦੇ ਰੋਟੀ ਦਾ ਜੋ ਪ੍ਰਬੰਧ ਆ ਉਹ ਕਰਿਆ ਜਾਂਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੁਆਰਾ ਤੇ ਹੋਰ ਜੋ ਸੱਜਣ ਮਿੱਤਰ ਇੱਥੇ ਸੇਵਾ ਕਰਦੇ ਆ। ਇਹ ਵੱਡਾ ਹਾਲ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਜਾਂਦੀ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾਉਣ ਤੇ ਚਾਹ ਪਾਣੀ ਪਿਲਾਉਣ ਲਈ ਆ ਜਿਹੜਾ ਉਹ ਬਣਾਇਆ ਗਿਆ। ਲੰਗਰ ਹਾਲ ਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਹੀ ਮਾਤਾ ਗੁਜਰ ਕੌਰ ਜੀ ਦੇ ਨਾਮ ਤੇ ਦੀਵਾਨ ਹਾਲ ਆ ਜਿਹੜਾ ਉਹ ਬਣਿਆ ਹੋਇਆ, ਜਿੱਥੇ ਅਲੱਗ-ਅਲੱਗ ਸਮਾਗਮਾਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਉਹ ਵੱਡੇ ਪੱਧਰ ਤੇ ਕਰਾਏ ਜਾਂਦੇ ਆ। ਜਿਵੇਂ ਜਦੋਂ ਪੋਹ ਦਾ ਮਹੀਨਾ ਹੁੰਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਸੰਬੰਧਿਤ ਜਿਹੜੇ ਦਿਹਾੜੇ ਨੇ ਉਹ ਇੱਥੇ ਵੱਡੇ ਪੱਧਰ ਤੇ ਮਨਾਏ ਜਾਂਦੇ ਆ। ਉਸ ਸਮੇਂ ਫਿਰ ਇਸ ਦੀਵਾਨ ਹਾਲ ਦੀ ਵਰਤੋਂ ਕੀਤੀ ਜਾਂਦੀ ਆ ਧਾਰਮਿਕ ਸਮਾਗਮਾਂ ਲਈ। ਤੇ ਦਰਬਾਰ ਸਾਹਿਬ ਦੇ ਵਿੱਚ ਇਹ ਇਮਾਰਤ ਦਰਬਾਰ ਸਾਹਿਬ ਦੇ ਬਿਲਕੁਲ ਨਾਲੋਂ ਨਾਲ ਉਹ ਬਣੀ ਹੋਈ ਆ। ਇਹ ਸੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਪਿੰਡ aloarkh। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਤਿਹਾਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਜੇਕਰ ਕੋਈ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਅੱਗੇ ਤੋਂ ਸੁਮੱਤ ਬਖਸ਼ਣ। ਵੀਡੀਓ ਨੂੰ ਇੱਥੇ ਤੱਕ ਦੇਖ ਚੁੱਕੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਬਾਕੀ ਵੀਡੀਓ ਦੇ ਅਖੀਰ 'ਚ ਮੈਂ ਇੱਕ ਜਾਣਕਾਰੀ ਤੁਹਾਡੇ ਨਾਲ ਹੋਰ ਸਾਂਝੀ ਕਰ ਲਵਾਂ। ਇਸ ਵੀਡੀਓ ਬਾਰੇ ਮੈਨੂੰ ਖੰਨੇ ਤੋਂ ਹੀ ਮੇਰੇ ਕੁਝ ਸੱਜਣ ਮਿੱਤਰ ਨੇ, ਉਹਨਾਂ ਨੇ ਇਸ ਵੀਡੀਓ ਨੂੰ, ਇਸ ਜਗ੍ਹਾ ਦੀ ਮੈਨੂੰ ਰਿਕਮੈਂਡੇਸ਼ਨ ਕੀਤੀ ਸੀ, ਮੈਨੂੰ ਮੇਰੇ ਨਾਲ ਗੱਲਬਾਤ ਕੀਤੀ ਸੀ। ਉਹਨਾਂ ਸੱਜਣਾਂ ਦਾ ਵੀ ਧੰਨਵਾਦ, ਵਾਹਿਗੁਰੂ ਜੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੰਨੇ ਰਮਣੀਕ ਤੇ ਮਹਾਨ ਸਥਾਨ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਤੁਸੀਂ ਆਪਣਾ ਸਾਥ ਬਣਾਈ ਰੱਖਿਓ। ਇਸੇ ਤਰ੍ਹਾਂ ਤੁਹਾਡੇ ਨਾਲ ਹੋਰ ਨਵੇਂ ਚੰਗੇ ਤੇ ਰੋਚਕ ਵਿਸ਼ਿਆਂ ਨਾਲ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਧੰਨਵਾਦ।